ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਜੀ? ਹੋਰ ਸੁਣਾਓ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਗੇ ਤੇ ਆਪਾਂ ਬਿਲਕੁਲ ਠੀਕ ਠਾਕ ਆ। ਤੇ ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ। ਤੇ ਅੱਜ ਆਪਾਂ ਤੁਹਾਨੂੰ ਦੱਸ ਦਈਏ ਕਿ ਅੱਜ ਆਪਾਂ ਚੱਲੇ ਆ ਜਿਹੜੇ ਬੱਚਿਆਂ ਦਾ ਪ੍ਰੋਗਰਾਮ ਆ, ਸੁੰਦਰ ਦਸਤਾਰ ਮੁਕਾਬਲਾ, ਆਪਣੇ ਗੁਰਦੁਆਰਾ ਸਾਹਿਬ ਹੈਗਾ ਅੱਠਵਾਂ, ਤੇ ਉਹ ਹੈਗਾ ਕੱਲ੍ਹ ਨੂੰ। ਤੇ ਅੱਜ ਆਪਾਂ ਚੱਲੇ ਆ ਬੱਚਿਆਂ ਵਾਸਤੇ ਸ਼ੀਲਡਾਂ ਲੈਣ ਜਲੰਧਰ, ਆਪਾਂ ਦਿੱਤੀਆਂ ਬਹਾਨੇ। ਤੇ ਮੈਂ ਤੇ ਚੱਲਿਆ, ਹਰਮਨਵੀਰ ਨਾਲ ਆ, ਤੇ ਬਾਕੀ ਕੱਲ੍ਹ ਨੂੰ ਵੀ ਆਪਾਂ ਲਾਇਆ ਫੋਨ ਤੇ ਆਂਦਾ ਥੋੜਾ ਬਿਜੀ, ਪੱਠੇ ਪੁੱਠੇ ਵੱਢਣੇ ਜਾਂਦੇ, ਤੇ ਆਪਾਂ ਬਾਹਰ ਜਾਣ ਡਏ ਆ। ਤੇ ਬਾਕੀ ਤੁਹਾਨੂੰ ਪਤਾ ਹੀ ਹੈ, ਜਿਹੜੇ ਨਾਮ ਪਹਿਲੇ ਦੋ ਤਿੰਨ ਆਉਣਗੇ ਉਹਨਾਂ ਲਈ ਆਪਾਂ ਸਪੈਸ਼ਲ ਬਣਾਏ ਆ, ਇੱਕ ਤੋਂ ਲੈ ਕੇ ਤਿੰਨ ਤੱਕ ਸ਼ੀਲਡਾਂ ਵੱਡੀਆਂ। ਤੇ ਬਾਕੀ ਸਾਰੇ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਂਦਾ, ਜਿੰਨੇ ਵੀ ਆਪਣੇ ਜਿੰਨੇ ਵੀ ਬੱਚੇ ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰਿਆਂ ਨੂੰ ਸਨਮਾਨਿਤ ਕਰਨਾ ਹੈ। ਤੇ ਜਿਹੜੇ ਤਿੰਨ ਫਸਟ, ਸੈਕਿੰਡ, ਥਰਡ ਆਉਣਗੇ ਉਹਨਾਂ ਨਾਲ ਆਪਾਂ ਦੇਣੀਆਂ ਪੱਗਾਂ ਤੇ ਨਾਲ ਮਾਇਆ ਦੇਣੀ ਆ। ਤੇ ਬਾਕੀ ਆਪਣੇ ਜੱਜ ਵੀ, ਜੋ ਵੀ ਜੱਜ ਫੈਸਲਾ ਕਰਨਗੇ ਉਹਨਾਂ ਨੇ ਕਰਨਾ ਸਾਰਾ ਫੈਸਲਾ, ਜੱਜ ਵੀ ਆਪਾਂ ਬੁਲਾਏ ਆ। ਤੇ ਬਾਕੀ ਹੁਣ ਆਪਾਂ ਜਾਣ ਡਏ ਆ ਉੱਥੇ, ਵਾ ਇਹ ਨਿਕਲੇ ਹੀ ਆ, ਇਸ ਸਾਲ ਬਿਆਸ ਨਿਕਲੇ ਆ। ਤੇ ਬਾਕੀ ਤੁਹਾਨੂੰ ਦਿਖਾਉਨੇ ਪੂਰਾ ਪ੍ਰੋਗਰਾਮ, ਵਲੌਗ ਨਾਲ ਜੁੜੇ ਰਹੋ। ਇਹਦੇ ਚੱਲੂਗਾ ਧੱਕਾ ਹੀ ਹੁਣ ਫਿਰ। ਚਲੋ ਮਿੱਤਰੋ, ਫਾਸਟ ਹੈ ਕੋਈ ਨਹੀਂ ਹੈਗਾ।
ਧੱਕਾ ਕਾਹਦਾ ਚੱਲਣਾ, ਮੁਲਾਜ਼ਮ ਆ ਅਸੀਂ।
ਤੇ ਪੀਪੀ ਲਿਖਿਆ ਵਾ, ਪੀਪੀ ਮੁਲਾਜ਼ਮ। ਬਾਪੂ ਇਧਰ ਮੁਲਾਜ਼ਮ ਆ ਤੇ ਵੇਖਿਆ ਹੁਣ ਨਾਲ ਹੀ ਉਹ ਕਾਰਡ ਦਿਖਾਇਆ ਨਾ ਅਗਲਿਆਂ ਨੇ, ਨਾਲ ਹੀ ਬੈਰੀਕੇਡ ਤੇ ਚੁੱਕ ਦੇਣਾ। ਪੂਰੀ ਟੌਰ ਆ, ਵੇਖੀ ਧੱਕਾ ਚੱਲੂ ਪੂਰਾ।
ਹੈਲੋ,
ਜਿੱਥੇ ਚੱਲਦਾ ਇਹ ਧੱਕਾ ਅਸੀਂ ਤਾਂ ਕਰਦੇ।
ਇਹ ਟੋਲ ਪਲਾਜ਼ੇ ਤੋਂ
ਟੋਲ ਪਲਾਜ਼ਾ ਵਾਲਾ ਗਾਣਾ ਲਾ ਦੇ, ਟੋਲ ਟੱਪ ਜਾਈਦਾ ਦਿਖਾਏ ਬਿਨਾ ਫਾਸਟ ਟੈਗ ਬੱਲੀਏ।
ਲਾ ਦੀ ਉਹਨਾਂ ਕੱਟ ਲਾਂਗੇ। ਚੱਲ ਉਨੀ ਕੁ ਵੀਡੀਓ ਕੱਟ ਲਾਂਗੇ ਉਨੀ ਕੁ।
ਹੈਂ, ਕਿਹੜੀ? ਹਾਂ, ਟਾਈਮ ਹੀ ਬੜਾ ਲਾਉਂਦੇ ਯਾਰ, ਇੰਨੇ ਟਾਈਮ ਨੂੰ ਤੇ ਬੰਦਾ ਕਿਤੇ ਕਿਤੇ ਚਲ ਜਾਂਦਾ।
ਹੂੰ ਤੇ ਕਿਸਾਨਾਂ ਦਾ ਲਾ ਦੀ।
ਪੈਸੇ ਪੂਰੇ ਭਾਲਦੇ ਹੀ ਉਹਦੇ ਕੰਮ ਇਹਨਾਂ ਨੂੰ ਬਹੁਤ ਢਿੱਲਾ ਇਹਨਾਂ ਦਾ।
ਇਹ ਪਤਾ ਉਧਰ ਲਾ ਲੈਣਗੇ ਆਪਾਂ ਗਲਤੀ ਤੇ।
ਸਹੀ ਗੱਲ ਆ। ਉਹ ਜੰਡਿਆਲੇ ਵਾਲੇ ਦੇ ਭਰਾ ਨਹੀਂ ਰੋਕਦੇ ਇੰਨਾ, ਇਹ ਬੜਾ ਕਰਦੇ ਪੈਰਵਾਈ ਜੀ।
ਹੂੰ ਹੂੰ ਹੂੰ
ਚੱਲ ਜੀ ਉੱਠ ਸੈਮ।
ਸੈਮ
ਹੈਲੋ ਕਾਂਡੇ ਹੋਵੇ। Hello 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 hello, vlog ਚ ਆ ਗਏ ਤੁਸੀਂ ਸਾਡੇ ਚ।
vlog ਜਾ ਕੇ
ਕਰੋ ਜੀ ਉੱਠ, ਹੈਲੋ ਕਰਦੇ, ਹੈਲੋ ਹੈਲੋ, Bye bye.
ਬਾਏ ਕਰਦੇ ਆਂ।
ਆਏ ਓਏ ਬੱਲੇ ਤੇਰੇ ਸਦਕੇ, ਨਿਆਣੇ ਵੇਲਾ ਪੂਰੀ ਐਡਾਂ ਕਰਾਉਂਦੇ ਈ ਉਹਦੇ ਆਪਣੇ ਡੜੇ ਪੂਰੇ।
ਟ੍ਰਿਪਲ ਆਈ
ਖੁੱਲ ਗਿਆ, ਖੁੱਲ ਗਿਆ। ਇੱਧਰ ਟੋਲ ਪਲਾਜ਼ੇ ਦਾ ਮੈਂ ਦਿਖਾਏ ਕਾਰਡ, ਦਿਖਾਇਆ ਦੂਜਾ।
ਸ਼ਿਮਲਾ ਆਪਣਾ ਹੀ
ਲੰਘ ਗਿਆ, ਬਣ ਗਈ ਆ ਗੱਲ। ਦੇਖਿਆ ਕਿ ਨਹੀਂ, ਦਿਖਾਇਆ ਕਿ ਨਹੀਂ, ਟੌਰ ਪੂਰੀ ਕਿ ਨਹੀਂ?
ਰਾਤਾ ਪੋਤੇ ਇੱਥੇ।
ਹਾਂ, ਤੇਲ ਫੜ, ਪਾਣੀ ਦੇ ਫੜ, ਸੇਵਾ ਬੜੀ ਕਰਦੇ ਉਹਦਾ ਪੰਪ ਵਾਲੇ, ਜੀਓ ਵਾਲੇ। ਇਸੇ ਗੱਲੋਂ ਕਰਕੇ ਫੈਨ ਹੀ ਅਸੀਂ।
ਇੱਕ ਮਿੰਟ ਉਸਤਾਦ, ਪਾਣੀ ਪੀ ਲਈਏ।
ਪਾਣੀ ਪੂਣੀ ਦਾ ਪੀਣਾ ਤੇ ਫੜੀ ਗਲਾਸ। ਇਸੇ ਗੱਲਾਂ ਕਰਕੇ ਫੈਨ ਹੀ ਅਸੀਂ ਇਹਨਾਂ ਦੇ, ਇੱਥੋਂ ਤੇਲ ਪਵਾਈਦਾ ਸੀ, ਉਦਾਂ ਨਹੀਂ। ਆਹ ਲੈ ਫੜਾ ਵੀ ਫੜਾ ਦੇ। ਹੋਏ ਕਰਦੇ ਰਵਾਨਾ ਹੁਣ। ਉਹਨਾਂ ਕਿਹਾ ਭਰਦੇ ਨਾਈਟ੍ਰੋਜਨ ਫੁੱਲ ਕਰਾਈ ਆ। ਕਾ ਪੈਂਤੀ ਪੈਂਤੀ ਕਰ ਦੋ ਬਈ, ਯਾਰੀ ਨਾ ਕਰਦੇ ਨਾ, ਹਵਾ ਉੱਡਣ ਡੈ ਪਏ।
ਪੈਂਤੀ ਕਰ ਦੋ।
ਹਿਸਾਬ ਜਿਹਾ ਨਾ ਕਰਿਓ, ਪੈਂਤੀ ਕਰ ਦੋ।
ਪੈਂਤੀ ਹੋਣੀ ਆ।
ਪੈਂਤੀ ਤੇਤੀ, ਜ਼ਿਆਦਾ ਨਹੀਂ ਫਰਕ ਹੈਗਾ, ਥੋੜੀ ਥੋੜੀ ਆ।
ਤੀਹ।
ਔਰ ਨਾਈਟ੍ਰੋਜਨ ਕਿਹੜੀ ਭਰਦੇ ਆ? ਉਧਰ ਪਿੱਛੇ ਮੈਂ ਲੱਗਦਾ ਨਾ।
ਪਿੱਛੇ ਉਹ ਜੇ ਟੈਂਕੀ ਫੁੱਲ ਕਰਾਏਗਾ ਫੇਰ ਹੀ ਭਰਾਉਣੇ, ਉਦਾਂ ਨਹੀਂ ਭਰਦੇ।
ਹਾਂ ਜੋ ਹਾਂ ਹਾਂ ਹਾਂਜੀ। ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਆ ਫੈਕਟਰੀ ਦੇ ਵਿੱਚ, ਜਿੱਥੇ ਆਪਾਂ ਬਹਾਨੇ ਦਿੱਤੀਆਂ ਵਾ
ਹਾਂਜੀ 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 ਠੀਕ।
ਟਰੋਫੀਆਂ। ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਮਾਹੌਲ ਚਾਲ।
ਹਾਂਜੀ ਹਾਂਜੀ।
ਕਰ ਲਓ ਮਿੱਤਰੋ ਚੈੱਕ। ਹਾਂ, ਵੱਡੇ ਬਹੁਤ ਤਗੜੇ ਕੱਪ ਕਬੱਡੀ ਵਾਲੇ। ਉਹ ਗੱਡੀ ਲੱਗੀ ਕੋਲੇ ਡਿੱਗੀ ਮੁੰਡਿਆ, ਉਧਰ ਲੈ ਪਰਲੇ ਬੰਨੇ ਸਾਧ
ਇਹਦੇ ਸੀਟ ਤੇ ਰੱਖ ਲਈਏ।
ਆ ਤੇ ਹੋਰ ਗਾਂਹ ਕਰ ਇਧਰਲੀ ਸੀਟ।
ਮਾੜੀ ਗਾਂਹ ਕਰ ਆਪਣੀ ਆ ਜੂਗਾ, ਇਹ ਕਿਹੜੀ ਗੱਲ ਆ।
ਹੂੰ ਭਾਵੇਂ ਦੋ ਰਾਹ ਦੇ ਇਦਾਂ ਦੇ,
ਹੂੰ
ਬਹੁਤ ਜਗ੍ਹਾ ਇਹਦੇ। ਚੱਲ ਲਾ ਲੈਣੀ ਭਾਊ ਨੇ ਆਪੇ ਹੀ।
ਇਹ ਖੋਲ ਕੇ ਰੱਖ ਲਾਂਗੇ, ਪਹਿਲੀ ਗੱਲ ਆ ਹੀ
ਉਹਨਾਂ ਨਹੀਂ ਆਏ ਨਹੀਂ ਆਏ ਨਹੀਂ ਆਵੇ, ਆ ਗਈ ਆ, ਬਣ ਗਈ ਗੱਲ। Okay report,
ਇਹ ਮਾੜਾ ਖੋਲ ਕੇ ਠੀਕ ਹੀ ਆ।
thank you. ਵੇਖ ਵੀ ਲਾ ਖੋਲ ਕੇ ਇੱਕ ਵਾਰੀ, ਸਹੀ ਆ। ਜਾ ਤੂੰ, ਕੋਈ ਗੱਲ ਨਹੀਂ। ਜਿਹੜਾ ਹਜੇ ਹੁਣ ਤੂੰ ਵਧਾਈ ਤਾਂ ਨਹੀਂ ਲੱਭਣ ਡਿਆ ਸਾਡੇ ਕੋਲ ਕਿਤੇ?
ਜਾ ਤੂੰ ਆਏ ਕਦੀ ਲੱਗਿਆ ਵਾ
ਮੈਂ ਵਧਾਈ ਨਾ ਲੱਭਣ ਡਿਆ ਵੇ। ਓਕੇ ਰਿਪੋਰਟ, thank you. ਹੈਂ,
ਹੈ।
ਮੈਂ ਵੇਖ ਲਈਏ ਉਹ ਨਾਂ ਨੂੰ ਕਈ ਯਾਰ ਗਲਤ ਹੋ ਜਾਂਦਾ।
ਇੱਕ ਵਾਰੀ ਵੇਖ ਲਈਏ ਨਾ ਨਾ ਉਹਨਾਂ ਗਲਤ ਹੋਵੇ, ਹੋਰ ਹੋਰ ਨਹੀਂ ਕੋਈ ਚੱਕਰ ਹੁੰਦਾ। ਫੇਰ ਪਤਾ ਪੈਕਿੰਗ ਬੜੀ ਕੀਤੀ ਇਹਦੇ ਮੰਮਾ ਟੁੱਟ ਨਾ ਜਾਣਗੇ।
ਗੱਤੇ ਉਹਦੇ ਰੱਖੇ ਵਿੱਚ ਤੇ
ਆਵੇ ਥੱਲੇ ਆ, ਇੱਥੇ ਦੇਖਣ ਡੀਆਂ ਹੀ ਆਵੇ ਥੱਲੇ ਜੇ ਇੱਥੇ ਚੁੱਕਾ ਵੀ ਗੱਤਾ ਚੁੱਕਾ ਵੀ ਚੁੱਕ
ਇਹ ਵੱਡੀ, ਇਹਦੇ ਵੱਡੇ ਹੀ ਆ। ਹਾਂ, ਉਹਨੇ ਗੱਤੇ ਹੀ ਨੇ,
ਕਿੰਨੇ
ਗੱਤਿਆਂ ਨਾਲ ਨਹੀਂ ਭਰੀਆਂ।
ਵੇਖੀ ਕੱਲੇ ਗੱਤੇ ਤਾਂ ਨਹੀਂ ਕਦੇ। ਆਵੇ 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 ਇਹੋ ਵੇਖ ਲੈ, ਇੱਥੋਂ ਪਾ ਦੇਣਾ।
ਨਹੀਂ, ਆ ਠੀਕ ਆ। ਪਹਿਲਾ ਨਾਮ ਇਹਦੇ
ਜੂਨੀਅਰ ਜੂਨੀਅਰ ਦਾ ਵਾ।
ਜੂਨੀਅਰ। ਹਾਂ, ਠੀਕ ਆ।
ਆ ਪੂਰਾ ਪੜ੍ਹ ਲਾ ਨਾ ਉਤੋਂ।
ਅਸਮਾਨ ਬਾਬਾ ਜੀ, ਬਾਬਾ ਫਤਿਹ ਸਿੰਘ, ਠੀਕ ਆ।
ਬਾਬਾ ਫਤਿਹ। ਹੂੰ ਅਸਮਾਨ ਬਹੁਤ ਵਧੀਆ।
ਦੇਖੋ ਨਾ,
ਲੈ ਵੀ ਮਿੱਤਰੋ, ਕਰੋ ਚੈੱਕ ਇੱਧਰ। ਇੱਥੇ ਮਾੜਾ ਧੂੜ ਦੀ ਚੰਗਾ ਅਸਮਾਨ ਜਾ
ਝੋਕ ਦੇਣਾ ਉਹ ਕੈਂ ਕਿੱਦਾਂ ਖਲੋ ਜਾਣਾ।
ਔਰਗੈਨੋ ਸਪਾਈਸੀ ਸਪ੍ਰਿੰਕਲਰ ਸੌਸ ਪਾ ਗਿਆ ਕਰਦੇ ਕਰੀ ਲਟਰਮ ਫਟਰਮ ਆ ਸਰ ਕੇ ਤੇਰੇ ਆੜੇ ਨਾ ਆੜੇ ਔਰਗੈਨੋ ਜੀ ਨਾ ਇਹ ਆਵੇ ਹੈਗਾ।
ਆਹ ਤੇ ਖਾਲੀ ਲੈ, ਆਹ ਤੇ ਖਾਲੀ ਹਵਾ ਹੀ ਵਿੱਚ।
ਆਰੇ ਹਵਾ ਹੀ ਭਰੀ, ਵਾਪਸ ਲੈ, ਦੂਜੀ ਮੰਗਾ ਲਈਏ। ਇੱਕ ਉਹ ਥੱਲੇ ਡੇਗੀ ਨਾ ਤਾਂ ਕਰਕੇ ਰਹਿਣ ਦੇ, ਕੋਈ ਗੱਲ ਨਹੀਂ, ਬੜੀ ਆ।
ਰਹਿਣ ਦੇ, ਰਹਿਣ ਦੇ ਉਹਨੂੰ।
ਆ ਚਿੱਲੀ ਫਲੈਕਸ ਜਿਹਾ ਪਾ ਦੇ ਕੰਮ ਕੰਮ ਇੱਧਰ ਪੀਓ ਬੀਜੀ ਹੋ ਗਿਆ ਜੀ, ਪੀਓ ਬੀਜੀ। ਨਾਸ਼ਤਾ ਪਾਣੀ ਕਰ ਲਈਏ, ਬਹੁਤ ਟਾਈਮ ਲੱਗ ਗਿਆ, ਭੁੱਖ ਬੜੀ ਲੱਗੀ। ਲੈ ਵੀ ਕਰ ਗੱਲ ਬਸ।
ਬਸ ਹੋਰ ਪਾਉਣਾ।
ਹੂੰ ਬਸ ਵੇ ਓਕੇ ਰਿਪੋਰਟਾਂ ਪੀਵੇ ਦੀ ਮਿੱਤਰੋ ਕਰਾਈ ਹੈ ਪੂਰੀ ਆਟਾ ਸਹੀ ਗੱਲਬਾਤ ਪੂਰੀ ਲੰਬ ਕਢਾਈ ਪੂਰੀ, ਚੀਜ਼ ਚੂਜ਼ ਚੰਗਾ ਰੱਖਿਆ ਵਿੱਚ ਭਰ ਕੇ। ਇਹ ਨਾ ਵੱਲੋਂ ਹੀ, ਪਰ ਸਾਨੂੰ ਅੱਜ ਆਪ ਖਾਣੇ ਪੈਣ ਡਏ ਆ ਉਹਦੇ ਵੱਲੋਂ ਹੀ।
ਆਹੋ।
ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਆ ਪਿੰਡ। ਪੀਜ਼ਾ ਪੂਜਾ ਖਾਏ ਤੇ ਪਰਸੈਨ ਪੂਰੇ ਹੋਏ ਆ ਤੇ ਖਾ ਕੇ ਹੁਣ ਆਪਾਂ ਪਿੰਡ ਪਹੁੰਚ ਗਏ ਆ। ਤੇ ਬਾਕੀ ਕੱਲ੍ਹ ਵਾਸਤੇ ਆਪਾਂ ਕਰਨੀ ਤਿਆਰੀ ਤੁਰੀ ਤੇ ਉਹ ਵੀ ਤੁਹਾਨੂੰ ਸਾਰਾ ਦਿਖਾਵਾਂਗੇ, ਤੇ ਵਲੌਗ ਨਾਲ ਬਣੇ ਰਹੋ ਤੁਸੀਂ। ਹੁਣ ਘਰੇ ਘਰੇ ਚੱਲੀਏ, ਮਾਰੀਏ ਦਸ ਮਿੰਟ ਰੈਸਟ, ਕੱਪੜੇ ਕੁਪੜੇ ਲਾਈਏ।
ਲੈ ਲਓ ਸਮਾਨ ਇੱਥੋਂ ਇੱਥੋਂ ਮਿੱਤਰੋ ਲੈ ਲਈ ਆਪਾਂ ਸਬਜ਼ੀ ਸੁਬਜ਼ੀ ਹੁਣ।
ਕਿੰਨੇ ਹੋ ਗਏ?
ਹੋ ਗਏ ਚਾਲੀ ਤੀਹ ਸੱਤਰ ਹੋ ਗਏ। ਅੱਧਾ ਸਮਾਨ ਲੈ ਲਿਆ, ਗੰਡੇ ਗੁੰਡੇ ਰਹਿ ਗਏ ਹੁਣ ਇੱਥੋਂ ਲੈਨੇ ਆ। ਕਰ ਚੈੱਕ ਭਈਆ ਕਿੱਦਾਂ ਸਿਰ ਮਾਰਦਾ ਸੀ।
ਨਹੀਂ ਕਿਹਾ ਸੌ ਦੇ ਦੋ ਕਿਲੋ ਪਾ ਦੇ। ਨਾ ਨਾ ਨਹੀਂ
ਨਾ ਨਾ ਸਿੱਧਾ ਹੀ ਆ ਨਾ, ਤਿੰਨ ਹੀ ਦੇਣੇ ਇਹ, ਤਿੰਨ ਕਿਲੋ ਹੀ ਦੇਣੇ ਇਹ।
ਨਹੀਂ, ਸੌ ਦੇ ਦੋ ਨਹੀਂ, ਮੈਂ ਕਿਹਾ ਦੋ ਕਿਲੋ ਗੰਢੇ ਪਾ ਦੇ।
ਆਹੋ ਨਹੀਂ ਨਹੀਂ ਆਂਦਾ ਦੇਣੇ ਤੇ ਤਿੰਨ ਕਿਲੋ ਦੇਣੇ ਆ, ਦੋ ਨਹੀਂ ਦੇਣੇ ਆ ਇਹ।
ਆਂਦਾ ਆਹੋ, ਤਿੰਨ ਕਿਲੋ ਘੱਟ ਦੇਣੇ ਨਹੀਂ ਆ।
ਮੈਂ ਸਾਲਾ ਭਈਏ ਭਈਏ ਵੀ ਸਿਰ ਤੇ ਚੜੇ ਆ ਤੇ ਆਪਾਂ ਤਾਈਓ ਸਰਦਾਰ ਬੰਦੇ ਕੋ ਆਏ ਸਮਾਨ ਲੈਣ। ਹੁਣ ਨਹੀਂ ਜਾਇਆ ਕਰਨਾ ਭਈਆਂ ਕੋ, ਖਤਮ ਹੀ ਕਰਤਾ ਕੰਮ। ਹਾਂਜੀ ਮਿੱਤਰੋ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਹੁਣ ਤੇ ਮੁੰਡਿਆਂ ਨੇ ਧੋਤਾ ਇਧਰ ਫਰਸ਼ ਪੂਰਾ। ਯੋਧੇ ਡਟੇ ਆਪਣੇ ਆਉਂਦਿਆਂ ਨੂੰ, ਐ ਪੂਰੀ ਸਫਾਈ ਸਫਾਈ ਕਰਤੀ ਆ।
ਕਹੋ ਨਾਨਕ ਨਿਹਚਲ ਘਰ ਬਾਂਧਿਓ, ਗੁਰ ਕੀਓ
ਕਰ ਸਕਦੇ ਚੈੱਕ ਤੁਸੀਂ,
ਕਹੋ ਨਾਨਕ
ਐ ਪੂਰਾ ਨਿਖਾਰਤਾ ਥਾਂ। ਇੱਥੇ ਸਵੇਰੇ ਹੋਊਗਾ ਆਪਣਾ Dastaar ਮੁਕਾਬਲਾ, ਇੱਥੇ ਬਿਠਾਵਾਂਗੇ ਯੋਧਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ,
ਤਿਆਰੀਆਂ ਹੋਣੀਆਂ ਫੁੱਲ ਹੀ।
ਵਾਹਿਗੁਰੂ ਜੀ ਕੀ ਫਤਿਹ।